ਭਲਿਓ, ਮੇਰੀ ਹੱਥ ਜੋੜ ਬੇਨਤੀ ਹੈ। ਵੇਖੋ, ਅੱਜ ਦੇ ਸਮੇਂ ਦੇ ਅੰਦਰ ਵੀ ਨਾ ਜੇਕਰ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹੋ, ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਦਾ ਵਾਸਤਾ ਪਾ ਕੇ ਦਾਸ ਤਰਲਾ ਲੈਂਦਾ ਹੈ। ਅੱਜ ਸਾਹਿਬਜ਼ਾਦਿਆਂ ਨਾਲ, ਗੁਰੂ ਨਾਲ ਪ੍ਰਣ ਕਰਕੇ ਜਾਇਆ ਜੇ, ਇਹ ਜਿਹੜਾ ਤਾਜ ਤੁਹਾਡੇ ਸਿਰ ਤੇ ਵੱਜਿਆ ਹੈ ਨਾ, ਇਹ ਜਿਹੜਾ ਸੀਸ ਹੈ, ਯਤਨ ਕਰਿਆ ਜੇ ਅੱਜ ਤੋਂ ਬਾਅਦ ਇਖਲਾਕੀ ਤੌਰ ਤੇ ਵੀ, ਬਾਹਰੀ ਤੌਰ ਤੇ ਵੀ, ਰੂਹਾਨੀਅਤ ਤੌਰ ਤੇ ਵੀ, ਕਿ ਕਦੀ ਵੀ ਗੁਰੂ ਤੋਂ ਬਿਨਾਂ ਕਿਸੇ ਦੀ ਈਣ ਨਾ ਮੰਨੇ। ਬਹੁਤੀ ਵਾਰ ਆਪਾਂ ਗੁਰੂ ਅੱਗੇ ਸਿਰ ਸਾਰੇ ਝੁਕਾਉਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਬਾਣੀ ਵਿੱਚ ਇੱਕ ਬਚਨ ਕਹਿੰਦੇ ਨੇ, ਜੇਕਰ ਕੇਵਲ ਨੱਕ ਦੀ ਹੱਡੀ ਗੁਰੂ ਅੱਗੇ ਆ ਕੇ ਝੁਕਦੀ ਪਈ ਏ, ਤੁਹਾਡਾ ਅੰਦਰ ਨਹੀਂ ਝੁਕਦਾ ਪਿਆ, ਅੰਦਰ ਗੁਰੂ ਦੇ ਸਿਧਾਂਤ, ਗੁਰੂ ਦੇ ਪਿਆਰ, ਗੁਰੂ ਦੇ ਵਿਸ਼ਵਾਸ ਵਿੱਚ ਨਹੀਂ ਝੁਕਦਾ ਪਿਆ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਐਗਜ਼ਾਮਪਲਾਂ ਦਿੱਤੀਆਂ, ਭਲਿਓ ਲੋਕੋ, ਇਸ ਤਰ੍ਹਾਂ ਡੰਡੋਤ ਕਰਨ ਵਾਲਾ ਤੇ ਇੱਕ ਪਹਿਲਵਾਨ ਵੀ ਹੈ ਜਿਹੜਾ ਦਿਨ ਦੇ ਅੰਦਰ ਪਤਾ ਨਹੀਂ ਕਿੰਨੀ ਵਾਰ ਧਰਤੀ ਤੇ ਆਪਣੇ ਨੱਕ ਨੂੰ ਰਗੜਦਾ ਹੈ। ਮੈਂ ਸਤਿਗੁਰ ਦੇ ਬਚਨ ਸੁਣਾ ਦੇਣਾ। ਸਿਜਦੇ ਕਰੇ ਅਨੇਕ, ਤੋਪਚੀ ਕਪਟ ਭੇਸ, ਪੋਸ ਦੀ ਅਨੇਕਤਾ ਨਿਵਾਵਤ ਹੈ ਸੀਸ ਕੋ, ਕਹਾਂ ਭਇਓ ਦੰਡ ਜੋ ਪਕੜਤ ਅਨੇਕ ਡੰਡ, ਸੋ ਤੋ ਨਾ ਅਸ਼ਟਾਂਗ ਅਥ ਤੀਸ ਕੋ। ਧੰਨ ਗੁਰੂ ਗੋਬਿੰਦ ਸਿੰਘ ਦੇ ਮੈਂ ਦੋ ਬਚਨ ਸਾਂਝੇ ਕਰਾਂ। ਦਤਾਰ ਜੀ ਕਹਿੰਦੇ ਨੇ, ਇੱਕ ਪਹਿਲਵਾਨ ਕਿੰਨੀ ਵਾਰੀ ਉਹ ਨੱਕ ਦੀ ਖੱਡੀ ਰਗੜਦਾ ਹੈ, ਪਰ ਚੇਤੇ ਰੱਖਿਆ ਜੇ ਅੰਤ ਵਿੱਚ ਉਹਨੂੰ ਬ੍ਰਹਮ ਗਿਆਨੀ ਨਹੀਂ ਮੰਨਿਆ ਜਾ ਸਕਦਾ। ਇੱਕ ਪੋਸਤ ਖਾਣ ਵਾਲਾ, ਸਤਿਗੁਰ ਦੇ ਬੋਲ ਕਹਿਣ ਲੱਗੇ, ਇਸੇ ਤਰ੍ਹਾਂ ਇੱਕ ਤੋਪ ਚਲਾਉਣ ਵਾਲਾ, ਕਹਿਣ ਲੱਗੇ ਤੋਪਚੀ ਬੰਦਾ ਤਾਂ ਵੀ ਸਿਰ ਝੁਕਾ ਕੇ ਬੈਠਾ ਹੈ, ਪਰ ਉਹਦੇ ਸਿਰ ਝੁਕਾਉਣ ਨੂੰ ਤੁਸੀਂ ਸਾਧੂ ਨਹੀਂ ਕਹਿ ਸਕਦੇ, ਕਿਉਂਕਿ ਉਹਦੇ ਅੰਦਰ ਕਪਟ ਹੈ। ਉਹ ਕਿਸੇ ਨੂੰ ਮੌਤ ਦੇ ਘਾਟ ਉਤਾਰਨ ਲਈ ਸਿਰ ਝੁਕਾ ਕੇ ਬੈਠਾ ਹੈ। ਮੈਨੂੰ ਬਖਸ਼ ਦਿਆ ਜੇ ਗੁਰੂ ਕੇ ਸਿੰਘੋ, ਸ਼ਬਦ ਇਹ ਜ਼ਰੂਰ ਕੋੜੇ ਲੱਗਣਗੇ। ਜੇਕਰ ਅੱਜ ਵੀ ਕੇਵਲ ਨੱਕ ਦੀ ਖੱਡੀ ਰਗੜਨੇ ਹਾਂ, ਤੁਹਾਡਾ ਅੰਦਰ ਨਹੀਂ ਝੁਕਦਾ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਰਾਮਕਲੀ ਰਾਗ ਵਿੱਚ ਕਿਹਾ ਸੀ, ਤੁਧਨੋ ਨਿਵਣ ਮੰਨਣ ਤੇਰਾ ਨਾਮ। ਜੇਕਰ ਨਾਮ ਤੇ ਮਨ ਨਹੀਂ ਮੰਨਿਆ ਗਿਆ, ਅੰਦਰ ਨਹੀਂ ਪਤੀਜਿਆ ਗਿਆ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ, 68 ਤੀਰਥ ਜੇ ਨਾਵੈ ਉਤਰੈ ਨਾਹੀ ਮੈਲ। ਬਾਹਰੀ ਤੌਰ ਤੇ ਝੁਕਦੇ ਰਹੇ, ਬਾਹਰੀ ਤੌਰ ਤੇ ਸਿਰ ਝੁਕਾਇਆ, ਅੰਦਰ ਅਜੇ ਵੀ ਵਿਸ਼ਵਾਸ ਪ੍ਰਤੀਤ ਵਿੱਚ ਨਹੀਂ ਆਇਆ। ਜਿਹੜੀ ਅਰਦਾਸ ਕਰਕੇ ਚੱਲਿਆ, ਪਤਾ ਨਹੀਂ ਪੱਲੇ ਕੁਝ ਪਏਗਾ ਕਿ ਨਾ ਪਏਗਾ। ਇਹ ਇਖਲਾਕੀ ਤੌਰ ਤੇ ਝੁਕਣਾ, ਧਿਆਨ ਦਿਆ ਜੇ ਮੇਰੇ ਬਚਨਾਂ ਵੱਲ। ਸਾਹਿਬਜ਼ਾਦਿਆਂ ਨੇ ਅੱਜ ਦੇ ਦਿਨ ਸਿਖਾ ਦਿੱਤਾ ਕਿ ਗੁਰੂ ਕਾ ਸਿੱਖ ਇਖਲਾਕੀ ਤੌਰ ਤੇ ਵੀ ਝੁਕਦਾ ਹੈ, ਤੇ ਜਿਹੜਾ ਗੁਰੂ ਅੱਗੇ ਆ ਕੇ ਤਰਲਾ ਲੈਂਦਾ ਹੈ, ਉਹਨੂੰ ਫਿਰ ਕਿਸੇ ਸਰੀਰ ਅੱਗੇ ਜਾਂ ਜਿਹੜਾ ਅੱਜ ਦਾ ਪੰਜਾਬ ਵਿੱਚ ਮਾਹੌਲ ਚੱਲਦਾ ਪਿਆ, ਭਲਿਓ ਲੋਕੋ, ਜਿਹੜੇ ਕਮਾਈ ਵਾਲੀਆਂ ਰੂਹਾਂ ਨੇ ਮੇਰਾ, ਉਹਨਾਂ ਅੱਗੇ ਸਿਰ ਝੁਕਦਾ ਹੈ, ਪਰ ਜਿਹੜੇ ਇਸ ਥੱਲੇ ਅੱਜ ਪਖੰਡ ਬਣਾ ਕੇ ਅੱਜ ਸਾਧ ਸੰਗਤ ਜਿਨ੍ਹਾਂ ਨੇ ਕਦੀ ਭਗਤੀਆਂ ਦੇ ਦਾਅਵੇ ਕੀਤੇ, ਉਹਨਾਂ ਅਸਥਾਨਾਂ ਤੇ ਅੱਜ ਬੱਚਿਆਂ ਤੱਕ ਕਰਮ ਕੁਕਰਮ ਹੋ ਗਏ, ਉਹਨਾਂ ਅਸਥਾਨਾਂ ਦੇ ਔਰਤਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਹੋ ਗਏ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਥ ਜੀ, ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਸਮਝਾਇਆ ਸੀ, ਪਖੰਡ ਅੱਗੇ ਨਾ ਝੁਕਿਆ ਕਰੋ, ਨਾ ਈਨ ਮੰਨਿਆ ਕਰੋ। ਜੇਕਰ ਗੁਰੂ ਅੱਗੇ ਸਿਰ ਝੁਕਾ ਦਿੱਤਾ, ਸਿਰ ਦੇ ਦਿੱਤਾ, ਤੇ ਗੁਰੂ ਤੇ ਆਸਥਾ ਬਣਾ ਕੇ ਰੱਖੋ।